ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਆ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਸਾਰਿਆਂ ਦੇ ਮਨਾਂ ਦੇ ਵਿੱਚ ਇੱਕ ਸਵਾਲ ਹੁੰਦਾ ਕਿ ਜਦੋਂ ਡੈਮਾਂ ਦੇ ਵਿੱਚੋਂ ਪਾਣੀ ਛੱਡਿਆ ਜਾਂਦਾ ਨਾ, ਤੇ ਹਰੇਕ ਦੇ ਮਨ ਦੇ ਵਿੱਚ ਇਹੀ ਸਵਾਲ ਹੁੰਦਾ ਕਿ ਇੱਕ ਕਿਊਸਿਕ ਹੁੰਦਾ ਕਿੰਨਾ, ਕਿ ਆਖਿਰਕਾਰ ਇੱਕ ਕਿਊਸਿਕ ਦੇ ਵਿੱਚ ਕਿੰਨਾ ਪਾਣੀ ਹੁੰਦਾ। ਸੋ ਤੁਹਾਨੂੰ ਵੀਡੀਓ ਦੇ ਵਿੱਚ ਦੱਸ ਦਿੰਦੇ ਆ ਕਿ ਮੰਨ ਕੇ ਚੱਲੋ ਕਿ ਇੱਕ ਫੁੱਟ ਉੱਚਾ, ਇੱਕ ਫੁੱਟ ਉਚਾਈ ਵਾਲਾ, ਇੱਕ ਫੁੱਟ ਚੌੜਾਈ ਤੇ ਇੱਕ ਫੁੱਟ ਡੂੰਘਾਈ ਵਾਲਾ ਜਿਹੜਾ ਕੋਈ ਚੌਰਸ ਪਾਈਪ ਲੈ ਲਓ ਜਾਂ ਕੁਛ ਲੈ ਲਓ, ਮੰਨ ਕੇ ਚੱਲੋ, ਤੇ ਉਹਦੇ ਵਿੱਚੋਂ ਜਦੋਂ ਇੱਕ ਸਕਿੰਟ ਦੇ ਵਿੱਚੋਂ ਜਿੰਨਾ ਪਾਣੀ ਗੁਜ਼ਰਦਾ, ਉਹ ਜਿਹੜਾ ਉਸ ਨੂੰ ਇੱਕ ਕਿਊਸਿਕ ਮੰਨਿਆ ਜਾਂਦਾ। ਤੇ ਇੱਕ ਸਕਿੰਟ ਦੇ ਵਿੱਚੋਂ ਜਿਹੜਾ ਇੱਕ ਫੁੱਟ ਚੌੜਾਈ, ਇੱਕ ਫੁੱਟ ਡੂੰਘਾਈ ਤੇ ਇੱਕ ਫੁੱਟ ਲੰਬਾਈ ਵਾਲੇ ਡੱਬੇ 'ਚੋਂ ਜਿੰਨਾ ਪਾਣੀ ਜਿਹੜਾ ਕ੍ਰੋਸ ਹੋ ਜਾਂਦਾ ਇੱਕ ਸਕਿੰਟ ਦੇ ਵਿੱਚੋਂ, ਉਹ ਹੁੰਦਾ ਪਾਣੀ ਅਠਾਈ ਪੁਆਇੰਟ ਬੱਤੀ ਲੀਟਰ ਪ੍ਰਤੀ ਸਕਿੰਟ ਦੇ ਹਿਸਾਬ ਨਾਲ ਇਹ ਪਾਣੀ ਜਿਹੜਾ ਗੁਜ਼ਰਦਾ। ਉਹ ਇਸੇ ਹੀ ਹਿਸਾਬ ਨੂੰ ਇੱਕ ਕਿਊਸਿਕ ਮੰਨਿਆ ਜਾਂਦਾ। ਤੇ ਬਾਕੀ ਤੁਸੀਂ ਖੁਦ ਹੀ ਅੰਦਾਜ਼ਾ ਲਗਾ ਸਕਦੇ ਹੋ ਕਿ ਜਦੋਂ ਖਬਰਾਂ ਦੇ ਵਿੱਚ ਦੱਸਦੇ ਹਨ ਕਿ ਇੰਨੇ ਲੱਖ ਕਿਊਸਿਕ ਪਾਣੀ ਛੱਡ ਦਿੱਤਾ, ਇੰਨੇ ਹਜ਼ਾਰ ਕਿਊਸਿਕ ਪਾਣੀ ਛੱਡ ਦਿੱਤਾ, ਤੇ ਉਸ ਨੂੰ ਤੁਸੀਂ ਮਾਪ ਕੇ ਅੰਦਾਜ਼ਾ ਲਗਾ ਸਕਦੇ ਹੋ ਕਿ ਕਿੰਨਾ ਪਾਣੀ ਛੱਡਿਆ ਗਿਆ ਡੈਮਾਂ ਦੇ ਵਿੱਚੋਂ। ਸੋ ਵੀਡੀਓ ਦੱਬ ਕੇ ਸ਼ੇਅਰ ਕਰਿਓ। ਧੰਨਵਾਦ ਜੀ।